ਇੱਕੀ ਮਾਰਚ ਵਾਲੇ ਦਿਨ ਸਾਡੇ ਇਤਿਹਾਸ ਅੰਦਰ ਇੱਕ ਬੜੀ ਵੱਡੀ ਘਟਨਾ ਵਾਪਰੀ ਹੈ। ਇੱਕੀ ਮਾਰਚ ਨੂੰ ਇੱਕ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪਿਆਰਾ ਸ਼ਹੀਦ ਹੁੰਦਾ ਹੈ, ਜਿਨੇ ਸਾਰਾ ਕੁਝ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੀ ਖਾਤਰ ਵਾਰ ਦਿੱਤਾ। ਤੇ ਪਤਾ ਵਾਰਿਆ ਕਦੋਂ? ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਅਜੇ ਪਹਿਲੇ ਪੁੱਤ ਦਾ ਜਨਮ ਹੋ ਰਿਹਾ ਸੀ, ਉਸ ਵੇਲੇ। ਉਹ ਕੌਣ ਸੀ? ਉਹ ਸੀ ਸਿਦਕੀ ਮੁਸਲਮਾਨ ਪੀਰ ਬੁੱਧੂ ਸ਼ਾਹ, ਜਿਹੜਾ ਸਨੌਰੇ ਦੇ ਰਹਿਣ ਵਾਲਾ ਸੀ, ਜਿਹਨੂੰ ਇਤਿਹਾਸ ਦੇ ਪੰਨਿਆਂ ਨੇ ਪੀਰ ਬਦਰਦੀਨ ਵੀ ਲਿਖਿਆ ਹੈ। ਜਦੋਂ ਔਰੰਗਜ਼ੇਬ ਦਾ ਸਮਾਂ ਆਇਆ ਤੇ ਉਹਨੇ ਪੰਜ ਸੌ ਪਠਾਨ ਤੇ ਪੰਜ ਜਰਨੈਲ ਆਪਣੀ ਫੌਜ ਵਿੱਚੋਂ ਕੱਢ ਦਿੱਤੇ। ਐਲਾਨ ਕੀਤਾ, ਕਹਿੰਦਾ ਦੁਨੀਆ 'ਚ ਕੋਈ ਵੀ ਇਹਨਾਂ ਦੇ ਬੱਚਿਆਂ ਦੇ ਮੂੰਹ ਵਿੱਚ ਰੋਟੀ ਦੀ ਬੁਰਕੀ ਨਾ ਪਾਵੇ, ਜਿਹੜਾ ਪਰਿਵਾਰ ਇਹਨਾਂ ਦੀ ਮਦਦ ਕਰੇਗਾ ਮੈਂ ਸਾਰੇ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਦੀ ਪੀੜ ਕੇ ਸ਼ਹੀਦ ਕਰ ਦਿਆਂਗਾ। ਇਹ ਮੈਂ ਹੁਣ ਉਹਦਾ ਜ਼ਿਕਰ ਕਰਨ ਲੱਗਾ ਜਿਹੜੀ ਗੱਲ ਮਹਾਰਾਜ ਨੇ ਬਾਣੀ 'ਚ ਕਹੀ ਨਾ, ਸ਼ਬਦ ਮਰੋ ਫਿਰ ਜੀਵੋ ਸਭ, ਤਾਂ ਫਿਰ ਮਰਨ ਨਾ ਹੋਈ। ਜਦੋਂ ਪੰਜ ਸੌ ਪਠਾਨ ਤੇ ਪੰਜ ਜਰਨੈਲ ਔਰੰਗਜ਼ੇਬ ਨੇ ਕੱਢੇ ਨਾ ਆਪਣੀ ਫੌਜ ਵਿੱਚੋਂ, ਉਹ ਜਿਹਦੇ ਘਰ ਜਾਂਦੇ ਨੇ ਹਰ ਬੰਦਾ ਵਕਤ ਦੇ ਬਾਦਸ਼ਾਹ ਤੋਂ ਡਰਦਾ ਆਪਣਾ ਦਰਵਾਜ਼ਾ ਬੰਦ ਕਰ ਲੈਂਦਾ। ਧੀਆਂ ਪੁੱਤ ਭੁੱਖੇ ਮਰ ਰਹੇ ਨੇ, ਤੜਫ ਰਹੇ ਨੇ ਬੱਚੇ ਰੋਟੀ ਵਾਸਤੇ, ਕੋਈ ਪਾਣੀ ਦੀ ਘੁੱਟ ਦੇਣ ਵਾਸਤੇ ਤਿਆਰ ਨਹੀਂ ਉਹਨਾਂ ਨੂੰ। ਆਖਰਕਾਰ ਉਹਨਾਂ ਦੀ ਨਿਗਾਹ ਵਿੱਚ ਆਇਆ ਵੀ ਇੱਕ ਸੰਢੌਰੇ ਨਗਰ ਦਾ ਰਹਿਣ ਵਾਲਾ ਪੀਰ ਬੁੱਧੂ ਸ਼ਾਹ, ਜਿਹਦਾ ਅੰਤਾਂ ਦਾ ਪਿਆਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ। ਤੇ ਸਿੱਖੋ, ਮਾਣ ਕਰਿਆ ਕਰੋ ਆਪਣੇ ਗੁਰੂ ਉੱਤੇ। ਜਿੱਥੇ ਦੁਨੀਆ ਦੇ ਸਾਰੇ ਆਸਰੇ ਮੁੱਕ ਜਾਣ ਨਾ, ਉੱਥੇ ਬਾਬੇ ਨਾਨਕ ਦਾ ਘਰ ਉਹਨਾਂ ਦਾ ਆਸਰਾ ਬਣ ਜਾਂਦਾ ਹੈ। ਮਹਾਰਾਜ ਨੇ ਬਾਣੀ 'ਚ ਕਿਹਾ ਨਾ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ। ਇੱਥੇ ਸਾਰਾ ਕੁਝ ਹੈ, ਬੜੀਆਂ ਵੱਡੀਆਂ ਰਹਿਮਤਾਂ ਨੇ ਇਸ ਮਾਲਕ ਦੇ ਘਰ 'ਚ। ਉਹਨਾਂ ਨੇ ਕਿਹਾ ਪੀਰ ਬੁੱਧੂ ਸ਼ਾਹ ਦੀ ਨੇੜਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ, ਤੇ ਗੁਰੂ ਨਾਨਕ ਦਾ ਘਰ ਹੀ ਸਾਡੀ ਜ਼ਿੰਦਗੀ ਦਾ ਆਸਰਾ ਬਣ ਸਕਦਾ। ਉਹ ਤੁਰੇ ਨੇ ਸੰਢੌਰੇ ਪੀਰ ਬੁੱਧੂ ਸ਼ਾਹ ਦੇ ਜਦੋਂ ਮਹਿਲਾਂ 'ਚ ਆਏ ਨਾ, ਉਹਨਾਂ ਨੇ ਤਰਲਾ ਲੈ ਕੇ ਆਖਿਆ, ਪੀਰ ਬਦਰਦੀਨਾ, ਸਾਡੇ ਬੱਚੇ ਕਈ ਦਿਨਾਂ ਤੋਂ ਭੁੱਖੇ ਤੜਫ ਰਹੇ ਨੇ, ਇਹਨਾਂ ਦੇ ਮੂੰਹ ਵਿੱਚ ਕੋਈ ਰੋਟੀ ਦੀ ਬੁਰਕੀ ਪਾਉਣ ਵਾਸਤੇ ਤਿਆਰ ਨਹੀਂ, ਤੇਰਾ ਪਿਆਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ, ਤੇ ਸਾਨੂੰ ਪਾਤਸ਼ਾਹ ਜੀ ਦੀ ਫੌਜ ਵਿੱਚ ਭਰਤੀ ਕਰਾ ਦੇ ਤਾਂ ਕਿ ਸਾਡੇ ਬੱਚੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਚੋਂ ਪ੍ਰਸ਼ਾਦਾ ਪਾਣੀ ਛਕ ਕੇ ਪਲ ਸਕਣ। ਪੀਰ ਬੁੱਧੂ ਸ਼ਾਹ ਨੇ ਤਰਲਾ ਸੁਣਿਆ, ਪੰਜ ਸੌ ਪਠਾਨ ਤੇ ਪੰਜ ਜਰਨੈਲਾਂ ਨੂੰ ਨਾਲ ਲੈ ਕੇ ਨਾ ਪੀਰ ਬੁੱਧੂ ਸ਼ਾਹ ਮਹਾਰਾਜ ਦੇ ਚਰਨਾਂ ਵੱਲ ਨੂੰ ਤੁਰ ਪਿਆ।
ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਤਖਤ ਤੇ ਬੈਠੇ ਨੇ, ਸੰਗਤ ਮਹਾਰਾਜ ਦੀਆਂ ਚਰਨਾਂ 'ਚ ਬੈਠੀ ਹੈ। ਜਿਵੇਂ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਭਾਏ ਮਾਨ ਨੇ ਨਾ, ਸਿਰ ਤੇ ਚੌਰ ਝੁੱਲ ਰਿਹਾ, ਇਸੇ ਤਰ੍ਹਾਂ ਮਹਾਰਾਜ ਕਲਗੀਧਰ ਜੀ ਆਪਣੇ ਤਖਤ ਤੇ ਬੈਠੇ ਸੀ। ਪੀਰ ਬਦਰਦੀਨ ਜਦੋਂ ਏਡੀ ਵੱਡੀ ਫੌਜ ਲੈ ਕੇ ਮਹਾਰਾਜ ਦੇ ਕੋਲੇ ਗਿਆ ਤੇ ਪਾਤਸ਼ਾਹ ਨੇ ਹੱਸ ਕੇ ਆਖਿਆ, ਪੀਰ ਬੁੱਧੂ ਸ਼ਾਹ, ਅੱਜ ਕਿੱਧਰ ਨੂੰ ਚੜ੍ਹਾਈ ਕੀਤੀ ਹੈ? ਤੇ ਪੀਰ ਬੁੱਧੂ ਸ਼ਾਹ ਕਹਿਣ ਲੱਗਾ, ਮਹਾਰਾਜ, ਅੱਜ ਤੁਹਾਡਾ ਸੇਵਕ ਝੋਲੀ ਅੱਡ ਕੇ ਤੁਹਾਡੇ ਤੋਂ ਕੁਝ ਮੰਗਣ ਵਾਸਤੇ ਆਇਆ, ਅੱਜ ਮੰਗਣ ਵਾਸਤੇ ਆਇਆ ਕੁਝ ਤੁਹਾਡੇ ਦਰ ਉੱਤੋਂ। ਜੇ ਧਰਮ ਕਰਕੇ ਵੇਖਿਆ ਜਾਏ ਤੇ ਪੀਰ ਬੁੱਧੂ ਸ਼ਾਹ ਮੁਸਲਮਾਨ ਹੈ, ਪਰ ਮੈਂ ਕਹਿੰਦਾ ਜਿੱਡਾ ਅਕੀਦਾ, ਜਿੱਡਾ ਭਰੋਸਾ, ਜਿੰਨਾ ਵਿਸ਼ਵਾਸ ਪੀਰ ਬੁੱਧੂ ਸ਼ਾਹ ਨੂੰ ਕਲਗੀਧਰ ਪਾਤਸ਼ਾਹ ਤੇ ਸੀ ਨਾ, ਸ਼ਾਇਦ ਏਡਾ ਵੱਡਾ ਵਿਸ਼ਵਾਸ ਅੱਜ ਤੱਕ, ਬੋਲੋ ਜੀ, ਸਾਡਾ ਵੀ ਨਹੀਂ ਹੋਏਗਾ। ਜਿੰਨਾ ਵਿਸ਼ਵਾਸ ਪੀਰ ਬੁੱਧੂ ਸ਼ਾਹ ਨੂੰ ਸੀ ਵੀ ਜਦੋਂ ਮੈਂ ਝੋਲੀ ਅੱਡ ਕੇ ਜਾ ਕੇ ਮੰਗ ਲਿਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਕੁਝ, ਇਹ ਘਰ ਏਡਾ ਵੱਡਾ ਹੈ, ਮੇਰੀ ਝੋਲੀ ਝੋਲੀ ਜਿਹੜੀ ਉਹ ਖਾਲੀ ਵਾਪਸ ਨਹੀਂ ਆਏਗੀ। ਕਹਿੰਦਾ, ਮਹਾਰਾਜ, ਅੱਜ ਕੁਝ ਮੰਗਣ ਵਾਸਤੇ ਆਇਆ ਤੁਹਾਡੇ ਦਰ ਤੋਂ। ਤੇ ਪਾਤਸ਼ਾਹ ਨੇ ਆਖਿਆ, ਦੱਸ ਕੀ ਮੰਗਣਾ ਚਾਹੁੰਦਾ ਹੈ? ਉਹਨੇ ਪੰਜ ਸੌ ਪਠਾਣਾਂ ਵੱਲ ਹੱਥ ਕਰਕੇ ਕਿਹਾ, ਮਹਾਰਾਜ, ਇਹਨਾਂ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਓ। ਇਹ ਵਕਤ ਦੇ ਬਾਦਸ਼ਾਹ ਨੇ ਆਪਣੀ ਫੌਜ ਚੋਂ ਕੱਢੇ ਨੇ, ਇਹਨਾਂ ਨੂੰ ਡਰਦਿਆਂ ਮਾਰਿਆ ਕੋਈ ਇਹਨਾਂ ਦੀ ਮਦਦ ਨਹੀਂ ਕਰਦਾ, ਇਹਨਾਂ ਦੇ ਚਾਚੇ ਤਾਇਆਂ ਨੇ ਇਹਨਾਂ ਦੇ ਦਰਵਾਜ਼ੇ ਬੰਦ ਕਰ ਲਏ ਨੇ ਇਹਨਾਂ ਵਾਸਤੇ। ਮਹਾਰਾਜ, ਇੱਕ ਤੁਹਾਡਾ ਦਰ ਹੈ ਜਿਹੜਾ ਇਹਨਾਂ ਦੀ ਬਾਂਹ ਫੜ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪੀਰ ਬਦਰਦੀਨਾ, ਅਸੀਂ ਤੇਰੇ ਕਹਿਣ ਉੱਤੇ ਇਹਨਾਂ ਨੂੰ ਭਰਤੀ ਕਰ ਲੈਂਦੇ ਹਾਂ, ਦੱਸ ਇਹਨਾਂ ਦੀ ਤਨਖਾਹ ਕਿੰਨੀ ਰੱਖੀ ਜਾਏ? ਉਹਨੇ ਕਿਹਾ, ਮਹਾਰਾਜ, ਜਿਹੜਾ ਪੰਜ ਸੌ ਸਿਪਾਹੀ ਹੈ, ਇੱਕ ਸਿਪਾਹੀ ਨੂੰ ਮਹੀਨੇ ਦੀ ਇੱਕ ਰੁਪਈਆ ਤਨਖਾਹ ਦੇਣਾ ਤੇ ਜਿਹੜੇ ਵੱਡੇ ਪੰਜ ਜਰਨੈਲ ਨੇ ਉਹਨਾਂ ਨੂੰ ਇੱਕ ਮਹੀਨੇ ਦੀ ਇੱਕ ਜਣੇ ਨੂੰ ਪੰਜ ਰੁਪਈਏ ਤਨਖਾਹ ਦੇਈ ਜਾਣਾ। ਮਹਾਰਾਜ ਨੇ ਪ੍ਰਵਾਨ ਕਰ ਲਿਆ। ਪੀਰ ਬੁੱਧੂ ਸ਼ਾਹ ਨਮਸਕਾਰ ਕਰਕੇ ਤੁਰਨ ਲੱਗਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪੀਰ ਬੁੱਧੂ ਸ਼ਾਹ, ਜੇ ਇਹਨਾਂ ਵਿੱਚੋਂ ਕਿਸੇ ਨੇ ਗਦਾਰੀ ਕੀਤੀ, ਜ਼ਿੰਮੇਵਾਰ ਕੌਣ ਹੋਏਗਾ? ਦੇਖੋ, ਜਿਨ੍ਹਾਂ ਨੇ ਸਿਰਾਂ ਨਾਲ ਲਾਈਆਂ ਤੇ ਸਿਰਾਂ ਨਾਲ ਪਾਲੀਆਂ, ਇਹ ਸਾਡੀ ਕੌਮ ਦਾ ਇਤਿਹਾਸ ਹੈ। ਇੱਥੇ ਜਦੋਂ ਪੱਗਾਂ ਵੀ ਵਟਾਈਆਂ ਗਈਆਂ ਨਾ, ਸਾਡੇ ਪੁਰਖਿਆਂ ਨੇ ਵਟਾਈਆਂ ਪੱਗਾਂ ਦੀ ਲਾਜ ਪਾਲ ਕੇ ਵਿਖਾਈ, ਵਟਾਈ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ। ਪੀਰ ਬੁੱਧੂ ਸ਼ਾਹ ਝੋਲੀ ਅੱਡ ਕੇ ਕਹਿੰਦਾ, ਮਹਾਰਾਜ, ਜੇ ਇਹਨਾਂ ਚੋਂ ਇੱਕ ਵੀ ਸਿਪਾਹੀ ਤੇ ਜਰਨੈਲ ਗਦਾਰੀ ਕਰ ਗਿਆ, ਉਹਦਾ ਜ਼ਿੰਮੇਵਾਰ ਤੁਹਾਡਾ ਸੇਵਕ ਪੀਰ ਬੁੱਧੂ ਸ਼ਾਹ ਹੋਏਗਾ।
ਪਠਾਨ ਭਰਤੀ ਕਰਾ ਦਿੱਤੇ, ਪੀਰ ਬੁੱਧੂ ਸ਼ਾਹ ਆਪਣੇ ਘਰ ਨੂੰ ਚਲਿਆ ਗਿਆ। ਜਿਸ ਵੇਲੇ ਮਹਾਰਾਜ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਲੜ ਰਹੇ ਨੇ, ਭੰਗਾਣੀ ਦਾ ਯੁੱਧ, ਤੇ ਜਦੋਂ ਜੰਗ ਸ਼ੁਰੂ ਹੋਈ ਨਾ, ਚਾਰ ਸੌ ਸਿਪਾਹੀ ਤੇ ਚਾਰ ਜਰਨੈਲਾਂ ਨੇ ਜੰਗ ਦੇ ਮੈਦਾਨ ਵਿੱਚ ਮਹਾਰਾਜ ਦੇ ਨਾਲ ਗਦਾਰੀ ਕਰ ਦਿੱਤੀ। ਜਦੋਂ ਗਦਾਰ ਹੋ ਗਏ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਮਹਾਰਾਜ ਨੇ ਆਪਣਾ ਇੱਕ ਸਿੱਖ ਭੇਜਿਆ, ਜਾਓ ਸੰਢੌਰੇ ਦੀ ਧਰਤੀ ਤੇ ਪੀਰ ਬੁੱਧੂ ਸ਼ਾਹ ਦੇ ਕੰਨਾਂ 'ਚ ਜਾ ਕੇ ਖਬਰ ਪਾ ਦਿਓ, ਤੇਰੇ ਚਾਰ ਸੌ ਸਿਪਾਹੀ ਤੇ ਚਾਰ ਜਰਨੈਲ ਜੰਗ ਦੇ ਮੈਦਾਨ ਵਿੱਚ ਸਾਡੇ ਨਾਲ ਗਦਾਰੀ ਕਰ ਚੁੱਕੇ ਨੇ। ਸਿੱਖ ਨੇ ਜਾ ਕੇ ਖਬਰ ਦਿੱਤੀ, ਪੀਰ ਬੁੱਧੂ ਸ਼ਾਹ ਆਪਣੇ ਪੁੱਤਰਾਂ, ਭਤੀਜਿਆਂ, ਭਰਾਵਾਂ ਤੇ ਆਪਣੀ ਫੌਜ ਨੂੰ ਨਾਲ ਲੈ ਕੇ ਜੰਗ ਦੇ ਮੈਦਾਨ ਵੱਲ ਨੂੰ ਹੋ ਤੁਰਿਆ। ਮਹਾਰਾਜ ਭੰਗਾਣੀ ਦੇ ਯੁੱਧ ਵਿੱਚ ਨੇ ਪੀਰ ਬੁੱਧੂ ਸ਼ਾਹ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਆਪਣੀ ਫੌਜ ਨੂੰ ਐਲਾਨ ਕੀਤਾ, ਜਾਓ ਜਾ ਕੇ ਜੰਗ ਦੇ ਮੈਦਾਨ ਵਿੱਚ ਲੜੋ। ਤੇ ਯਾਦ ਰੱਖਣਾ ਗੁਰੂ ਦੇ ਸਿੱਖੋ, ਜਿਸ ਵੇਲੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪਹਿਲੀ ਜੰਗ ਲੜੀ, ਉਹ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਸਿੱਖਾਂ ਨੇ ਤੇ ਪੀਰ ਬੁੱਧੂ ਸ਼ਾਹ ਦੀ ਫੌਜ ਨੇ ਜਿੱਤ ਕੇ ਗੁਰੂ ਗੋਬਿੰਦ ਸਿੰਘ ਦੀ ਝੋਲੀ 'ਚ ਪਾਈ। ਪਰ ਇਸ ਜੰਗ ਦੇ ਮੈਦਾਨ ਵਿੱਚ ਪੀਰ ਬੁੱਧੂ ਸ਼ਾਹ ਦੇ ਦੋ ਵੱਡੇ ਪੁੱਤ ਮਾਰੇ ਗਏ, ਦੋ ਵੱਡੇ ਪੁੱਤ ਸ਼ਹੀਦ ਹੋਏ। ਜਦੋਂ ਜੰਗ ਦੀ ਸਮਾਪਤੀ ਹੋਈ, ਮਹਾਰਾਜ ਨੇ ਜੰਗ ਜਿੱਤ ਲਈ ਤੇ ਘਰ ਵਿੱਚੋਂ ਖਬਰ ਆਈ, ਮਹਾਰਾਜ ਤੁਹਾਡੇ ਘਰ ਵਿੱਚ ਇੱਕ ਪੁੱਤ ਨੇ ਜਨਮ ਲਿਆ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਪਹਿਲੀ ਜੰਗ ਜਿੱਤਣ ਦੀ ਖੁਸ਼ੀ ਵਿੱਚ ਆਪਣੇ ਪੁੱਤਰ ਦਾ ਨਾਮ ਰੱਖਿਆ ਬਾਬਾ ਅਜੀਤ ਸਿੰਘ ਜੀ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਨਾਮ ਅਜੀਤ ਸਿੰਘ ਕਿਉਂ ਰੱਖਿਆ ਹੈ? ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਮੇਰਾ ਅਜੀਤ ਸਿੰਘ ਏਦਾਂ ਦਾ ਅਜੀਤ ਸਿੰਘ ਬਣ ਜਾਏਗਾ, ਜਿਸ ਵੇਲੇ ਮੌਤ ਦੇ ਸਾਹਮਣੇ ਵੀ ਖਲੋ ਗਿਆ ਨਾ, ਮੇਰੇ ਪੁੱਤ ਨੂੰ ਮੌਤ ਵੀ ਨਹੀਂ ਜਿੱਤ ਪਾਏਗੀ। ਤੇ ਖਿਆਲ ਕਰਨਾ, ਮਹਾਰਾਜ ਦਾ ਪੁੱਤ ਜਦੋਂ ਜਵਾਨ ਸੀ ਨਾ, ਭਰ ਜਵਾਨੀ 'ਚ ਇੱਕ ਪਾਸੇ ਦਸ ਲੱਖ ਦਾ ਘੇਰਾ ਸੀ ਤੇ ਚਮਕੌਰ ਦੀ ਗੜ੍ਹੀ 'ਚ ਚਾਲੀ ਸੀ। ਏਦਾਂ ਦਾ ਜਾਹੋ ਜਲਾਲ ਤੇ ਏਦਾਂ ਦੀ ਵੀਰਤਾ ਨਾਲ ਲੜਿਆ ਕਲਗੀਧਰ ਪਾਤਸ਼ਾਹ ਦਾ ਪੁੱਤ। ਵਜ਼ੀਰ ਖਾਨ ਦੀ ਫੌਜ ਦੇ ਪੈਰ ਉਖੇੜ ਦਿੱਤੇ ਸੀ ਤੇ ਬਾਜਾਂ ਵਾਲੇ ਪਾਤਸ਼ਾਹ ਨੇ ਆਪਣੀਆਂ ਅੱਖਾਂ ਨਾਲ ਆਪਣਾ ਪੁੱਤ ਸ਼ਹੀਦ ਹੁੰਦਾ ਜੰਗ ਦੇ ਮੈਦਾਨ ਵਿੱਚ ਵੇਖਿਆ ਸੀ, ਸ਼ਹੀਦ ਹੁੰਦਾ। ਜਦੋਂ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਸ਼ਹੀਦ ਹੋਏ ਸੀ ਨਾ, ਮਹਾਰਾਜ ਅੱਧੀ ਰਾਤ ਨੂੰ ਆਪਣੇ ਪੁੱਤਾਂ ਦੇ ਕੋਲ ਦੀ ਲੰਘ ਰਹੇ ਸੀ।
ਜਦੋਂ ਪੁੱਤ ਦੇ ਸਰੀਰ ਨੂੰ ਠੇਡਾ ਵੱਜਾ ਨਾ ਮਹਾਰਾਜ ਦਾ, ਮੇਰੇ ਲਈ ਕਹਿਣਾ ਤੁਹਾਡੇ ਲਈ ਸੁਣਨਾ ਬੜਾ ਸੌਖਾ ਹੋਏਗਾ, ਸੁਣ ਕੇ ਚਲੇ ਜਾਵਾਂਗੇ, ਪਰ ਮਹਿਸੂਸ ਕਰਕੇ ਵੇਖੋ। ਜਦੋਂ ਪੁੱਤ ਦੇ ਸਰੀਰ ਦਾ ਠੇਡਾ ਵੱਜਾ ਨਾ ਪਾਤਸ਼ਾਹ ਨੂੰ, ਮਹਾਰਾਜ ਨੇ ਪਰਤ ਕੇ ਵੇਖਿਆ, ਚਾਨਣ ਹੋਇਆ, ਛੋਟੇ ਪੁੱਤ ਦਾ ਸਰੀਰ ਸਾਹਮਣੇ ਪਿਆ ਸੀ, ਤੀਰਾਂ ਨਾਲ ਵਿੰਨ੍ਹਿਆ ਹੋਇਆ, ਤਲਵਾਰਾਂ ਦੇ ਫੱਟ ਸੀ। ਮਹਾਰਾਜ ਕੋਲੇ ਨਹੀਂ ਆਏ ਆਪਣੇ ਪੁੱਤ ਦੇ। ਕਿਉਂ ਨਹੀਂ ਆਏ? ਸਾਨੂੰ ਆਪਣੇ ਪੁੱਤ ਬਣਾਇਆ। ਕਿਉਂ ਨਹੀਂ ਜਾਂਦੀ ਵਾਰ ਆਪਣੇ ਪੁੱਤਾਂ ਦੇ ਤਨ ਤੇ ਕਫਨ ਪਾਇਆ ਬਾਜਾਂ ਵਾਲੇ ਪਾਤਸ਼ਾਹ ਨੇ? ਕਿਉਂ ਨਹੀਂ ਜਾਂਦੀ ਵਾਰ ਮਹਾਰਾਜ ਨੇ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਨਹੀਂ ਲਾਇਆ? ਉਹਦਾ ਕਾਰਨ ਸੀ ਆਪਣੇ ਲਾਇਕ ਪੁੱਤ ਗੋਦੀਆਂ ਚੋਂ ਉਠਾ ਕੇ ਸਾਡੇ ਲਈ ਮਹਾਰਾਜ ਵਾਰ ਕੇ ਗਏ, ਸਾਨੂੰ ਆਪਣੀ ਗੋਦੀ ਦਾ ਨਿੱਘ ਦਿੱਤਾ। ਅੱਜ ਧਿਆਨ ਮਾਰੋ, ਸਾਡੇ ਧੀਆਂ ਪੁੱਤਰਾਂ ਦੇ ਜੀਵਨ ਵਿੱਚੋਂ ਬਾਬਾ ਅਜੀਤ ਸਿੰਘ ਦਾ ਝਲਕਾਰਾ ਪੈਂਦਾ। ਸਾਡੇ ਧੀਆਂ ਪੁੱਤਰਾਂ ਦਾ ਜੀਵਨ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵਰਗਾ ਹੈ ਅੱਜ? ਅੰਦਾਜ਼ਾ ਲਾ ਕੇ ਵੇਖੋ, ਜਿਹੜੇ ਹਾਲਾਤ ਅੱਜ ਸਾਡੀ ਜਵਾਨੀ ਦੇ ਨਾ, ਅੱਜ ਤਾਂ ਚਿੱਟੇ ਦੇ ਟੀਕੇ ਲਾ ਲਾ ਕੇ ਨਸ਼ਿਆਂ 'ਚ ਡਿੱਗਣ ਵਾਲੀ ਜਵਾਨੀ ਜਿਹੜੀ ਹੈ, ਮਹਾਰਾਜ ਸੋਚਦੇ ਹੋਣਗੇ ਇਹਨਾਂ ਦੀ ਖਾਤਰ ਪੁੱਤ ਵਾਰ ਕੇ ਆ ਗਿਆ। ਕੱਲ੍ਹ ਦੀ ਇੱਕ ਵੀਡੀਓ ਨੈੱਟ ਤੇ ਚੱਲ ਰਹੀ, ਵੇਖੀ ਹੋਣੀ ਤੁਸੀਂ, ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੇ ਬੱਚੇ ਸਿਰਾਂ ਤੇ ਦਸਤਾਰਾਂ ਬੰਨੀਆਂ ਬੀੜੀਆਂ ਪੀ ਰਹੇ ਨੇ। ਕਿੱਡਾ ਦੁੱਖ ਲੱਗਦਾ ਹੈ। ਕਦੇ ਮਾਣ ਮਹਿਸੂਸ ਕਰਿਆ ਕਰੋ, ਸਾਡੇ ਧੀਆਂ ਪੁੱਤਾਂ ਦੀ ਜ਼ਿੰਦਗੀ ਬਣਾਉਣ ਵਾਸਤੇ ਸਾਡੇ ਪੁਰਖਿਆਂ ਨੇ ਕਿੰਨੇ ਦੁੱਖ ਝੱਲੇ ਨੇ। ਕਿੱਦਾਂ ਤੱਕਿਆ ਹੋਏਗਾ ਜਦੋਂ ਜਲਾਦ ਨਿੱਕੇ ਨਿੱਕੇ ਟੋਟੇ ਕਰਦਾ ਹੋਏਗਾ ਮਾਂ ਦੀਆਂ ਅੱਖਾਂ ਦੇ ਸਾਹਮਣੇ ਬੱਚੇ ਦੇ, ਕਿੱਦਾਂ ਵੇਖਿਆ ਹੋਏਗਾ। ਤੁਰੇ ਜਾਂਦਿਆਂ ਬੱਚੇ ਦਾ ਠੇਡਾ ਮਾੜਾ ਜਿਹਾ ਵੱਜ ਜਾਏ, ਭੁੰਜੇ ਡਿੱਗ ਜਾਏ, ਮਾਂ ਚੁੱਕ ਕੇ ਗਲ ਨਾਲ ਲਾ ਲੈਂਦੀ ਹੈ। ਤੇ ਜਲਾਦ ਮਾਂ ਦੀ ਗੋਦ ਚੋਂ ਬੱਚਾ ਖਿੱਚਦਾ ਸੀ, ਪੈਰਾਂ ਤੋਂ ਫੜ ਕੇ ਸਮਾਨ ਵੱਲ ਨੂੰ ਸੁੱਟਦਾ ਸੀ, ਬੱਚਾ ਥੱਲੇ ਆਉਂਦਾ ਸੀ, ਜਲਾਦ ਨੇਜਾ ਥੱਲੇ ਕਰਦਾ ਸੀ, ਬੱਚੇ ਦੇ ਸਾਰੇ ਸਰੀਰ ਵਿੱਚ ਦੀ ਨੇਜਾ ਆਰ ਪਾਰ ਲੰਘ ਜਾਂਦਾ ਸੀ। ਸਾਹਮਣੇ ਮਾਂ ਵੇਖਦੀ ਸੀ ਖਲੋਤੀ ਹੋਈ, ਬੱਚਾ ਨੇਜੇ ਤੇ ਤੜਫਦਾ ਸੀ, ਮਾਂ ਅੱਖਾਂ ਨਾਲ ਵੇਖਦੀ ਸੀ। ਸਾਰੀਆਂ ਮਾਵਾਂ ਖਿਲਾਰੀਆਂ ਸੀ ਮੀਰ ਮੰਨੂ ਨੇ ਏਦਾਂ। ਪੁੱਤ ਨੇਜਿਆਂ ਤੇ ਤੜਫ ਰਹੇ ਸੀ, ਪੁੱਤਾਂ ਦੀਆਂ ਚੀਕਾਂ ਮਾਂ ਦੇ ਕੰਨਾਂ ਵਿੱਚ ਦੀ ਲੰਘ ਕੇ ਮਾਂ ਦੇ ਸੀਨੇ ਤੱਕ ਜਾਂਦੀਆਂ ਸੀ, ਅੱਖਾਂ ਵਿੱਚੋਂ ਹੰਝੂ ਨਹੀਂ ਆਏ। ਸ਼ਹੀਦ ਹੁੰਦਾ ਵੇਖਿਆ ਆਪਣੇ ਪੁੱਤ ਨੂੰ ਅੱਖਾਂ ਦੇ ਸਾਹਮਣੇ। ਜਦੋਂ ਬੱਚੇ ਤੜਫੇ ਨਾ ਨੇਜਿਆਂ ਤੇ, ਮੀਰ ਮੰਨੂ ਕਹਿੰਦਾ ਇਸੇ ਬਸ ਨਹੀਂ, ਇਹਨਾਂ ਨੂੰ ਸਿੱਖੀ ਦਾ ਸਬਕ ਸਿਖਾਉਣਾ ਹੈ, ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਨਿੱਕੇ ਨਿੱਕੇ ਟੋਟੇ ਕਰ ਦਿਓ ਇਹਨਾਂ ਦੇ ਬੱਚਿਆਂ ਦੇ। ਛੇ ਮਹੀਨੇ ਦਾ ਬੱਚਾ ਕਿੱਦਾਂ ਵੇਖਿਆ ਹੋਏਗਾ ਮਾਂ ਨੇ ਬੱਚੇ ਦੇ ਨਿੱਕੇ ਨਿੱਕੇ ਟੁਕੜੇ ਹੁੰਦੇ।
ਜਦੋਂ ਜਲਾਦ ਮਾਂ ਦੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਪੁੱਤ ਨੂੰ ਵੱਢਦਾ ਹੋਏਗਾ, ਪੁੱਤ ਦੀਆਂ ਨਿੱਕੀਆਂ ਨਿੱਕੀਆਂ ਬੋਟੀਆਂ ਕਰਦਾ ਹੋਏਗਾ, ਕੀ ਆਉਂਦਾ ਹੋਏਗਾ ਉਹਨਾਂ ਮਾਵਾਂ ਦੇ ਦਿਲ ਵਿੱਚ? ਐਵੇਂ ਨਹੀਂ ਅਰਦਾਸ ਚੇਤੇ ਕਰਦੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਇੱਕ ਸ਼ਬਦ ਬੋਲਿਆ ਜਾਂਦਾ ਹੈ, ਧਰਮ ਨਹੀਂ ਹਾਰਿਆ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਉਹਨਾਂ ਨੂੰ ਚੇਤੇ ਕੀਤਾ ਜਾਂਦਾ ਜਿਨ੍ਹਾਂ ਨੇ ਆਪਣੀ ਔਲਾਦ ਨਿੱਕੀ ਨਿੱਕੀ ਹੁੰਦੀ ਆਪਣੀਆਂ ਅੱਖਾਂ ਦੇ ਸਾਹਮਣੇ ਵੇਖੀ। ਤੇ ਇੱਥੇ ਬਸ ਨਹੀਂ, ਜਦੋਂ ਪੁੱਤਰਾਂ ਦੇ ਨਿੱਕੇ ਨਿੱਕੇ ਟੋਟੇ ਕਰ ਦਿੱਤੇ ਨਾ ਜਲਾਦਾਂ ਨੇ, ਮੀਰ ਮੰਨੂ ਕਹਿੰਦਾ ਜਿਵੇਂ ਫੁੱਲ ਪਰੋਏ ਜਾਂਦੇ ਨੇ ਧਾਗੇ 'ਚ, ਨਿੱਕੀਆਂ ਨਿੱਕੀਆਂ ਬੋਟੀਆਂ ਧਾਗੇ 'ਚ ਪਰੋ ਕੇ ਇਹਨਾਂ ਦੇ ਗਲਾਂ ਵਿੱਚ ਹਾਰ ਪਾ ਦਿਓ। ਮੈਂ ਪਹਿਲਾਂ ਕਿਹਾ, ਮੇਰੇ ਲਈ ਕਹਿਣਾ ਤੁਹਾਡੇ ਲਈ ਸੁਣਨਾ ਬੜਾ ਸੌਖਾ ਹੋਏਗਾ। ਜਲਾਦ ਨੇ ਨਿੱਕੀਆਂ ਨਿੱਕੀਆਂ ਲਹੂ ਨਾਲ ਭਿੱਜੀਆਂ ਹੋਈਆਂ ਬੋਟੀਆਂ ਵਿੱਚ ਦੀ ਸੂਈ ਤੇ ਧਾਗਾ ਲੰਘਾਇਆ, ਹਾਰ ਤਿਆਰ ਕੀਤੇ, ਤੇ ਜਿਹੜਾ ਬੱਚਾ ਕੱਲ ਤੱਕ ਮਾਂ ਮਾਂ ਕਰਦਾ ਸੀ ਨਾ, ਉਸ ਬੱਚੇ ਦੀਆਂ ਨਿੱਕੀਆਂ ਨਿੱਕੀਆਂ ਬੋਟੀਆਂ ਚੋਂ ਡਿੱਗਦਾ ਹੋਇਆ ਲਹੂ ਮਾਂ ਦੇ ਕੱਪੜੇ ਭਿਉਂ ਰਿਹਾ ਸੀ। ਮਾਂ ਦੇ ਤਨ ਤੇ ਛਿੱਟੇ ਪੈ ਰਹੇ ਸੀ ਪੁੱਤ ਦੇ ਖੂਨ ਦੇ। ਮਾਂ ਨੇ ਵੇਖਿਆ ਆਪਣੀਆਂ ਅੱਖਾਂ ਨਾਲ ਬੱਚੇ ਦੀਆਂ ਬੋਟੀਆਂ ਦਾ ਹਾਰ ਲਿਆ ਕੇ ਜਲਾਦ ਨੇ ਗਲਾਂ 'ਚ ਜਦੋਂ ਪਾਇਆ ਨਾ, ਤੇ ਮਾਂ ਨੇ ਵੇਖਿਆ ਆਪਣੀਆਂ ਅੱਖਾਂ ਦੇ ਨਾਲ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਦਾਤਾ ਤੇਰਾ ਸ਼ੁਕਰ ਹੈ ਤੂੰ ਏਡਾ ਵੱਡਾ ਸਿਦਕ ਦਿੱਤਾ ਸਾਨੂੰ, ਅਸੀਂ ਬੱਚੇ ਸ਼ਹੀਦ ਕਰਾ ਕੇ ਵੀ ਤੇਰੇ ਦੱਸੇ ਹੋਏ ਮਾਰਗ ਤੋਂ ਪਾਸੇ ਬੋਲੋ ਜੀ ਨਹੀਂ ਹੋਏ, ਅਸੀਂ ਰਾਹ ਨਹੀਂ ਛੱਡਿਆ ਤੇਰਾ। ਮਾਵਾਂ ਦੇ ਗਲਾਂ ਵਿੱਚ ਬੱਚਿਆਂ ਦੀਆਂ ਬੋਟੀਆਂ ਸੀ, ਬੋਟੀਆਂ ਚੋਂ ਖੂਨ ਵਗ ਰਿਹਾ ਸੀ, ਤੇ ਧਰਤ ਤੇ ਬਹਿ ਕੇ ਉਹਨਾਂ ਮਾਵਾਂ ਨੇ ਅਰਦਾਸ ਵਿੱਚ ਕਿਹਾ ਸੀ, ਪਾਤਸ਼ਾਹ ਦਿਨ ਤੇਰੇ ਭਾਣੇ ਚ ਲੰਘਿਆ, ਕਿਰਪਾ ਕਰੀ ਰਾਤ ਵੀ ਤੇਰੇ ਭਾਣੇ ਚ ਲੰਘ ਜਾਏ। ਅੱਜ ਧਿਆਨ ਮਾਰੋ, ਅਸੀਂ ਰਾਤ ਨੂੰ ਸੌਣ ਵੇਲੇ ਜਾਂ ਸਵੇਰੇ ਉੱਠਣ ਵੇਲੇ ਆਪਣੇ ਘਰਾਂ 'ਚ ਅਰਦਾਸ ਕਰਦੇ ਹਾਂ? ਜੇ ਨਹੀਂ ਕਰਦੇ ਤਾਂ ਅੱਜ ਤੋਂ ਕਰਿਆ ਕਰੀਏ। ਜਦੋਂ ਸਵੇਰੇ ਉੱਠਦੇ ਹੋ ਨਾ, ਇੱਕ ਵਾਰ ਧਰਤੀ ਤੇ ਨੰਗੇ ਪੈਰੀ ਖਲੋ ਕੇ ਕਲਗੀਧਰ ਦਾ ਸ਼ੁਕਰਾਨਾ ਕਰੀਏ, ਦਾਤਾ ਇਸ ਘਰ ਵਿੱਚ, ਇਸ ਪਰਿਵਾਰ ਵਿੱਚ ਤੂੰ ਮੈਨੂੰ ਬਹਿਣ ਜੋਗੇ ਕੀਤਾ, ਰਾਤ ਤੇਰੇ ਭਾਣੇ 'ਚ ਲੰਘੀ ਹੈ, ਦਿਨ ਹੋਇਆ ਤੇ ਮਾਲਕਾ ਕਿਰਪਾ ਕਰੀ ਦਿਨ ਤੇਰੇ ਭਾਣੇ 'ਚ ਲੰਘ ਜਾਏ। ਏਡੀਆਂ ਵੱਡੀਆਂ ਮੁਸੀਬਤਾਂ ਆਈਆਂ, ਘਰ ਘਾਟ ਉੱਜੜਨ ਤੋਂ ਬਾਅਦ ਵੀ ਸਾਡਿਆਂ ਪੁਰਖਿਆਂ ਨੇ ਕਦੇ ਗੁਰੂ ਦਾ ਸ਼ੁਕਰਾਨਾ ਨਹੀਂ ਭੁੱਲਿਆ। ਪੀਰ ਬੁੱਧੂ ਸ਼ਾਹ ਦੇ ਦੋ ਪੁੱਤ ਸ਼ਹੀਦ ਹੋਏ ਤੇ ਖਿਆਲ ਕਰਨਾ ਪਿਆਰਿਓ, ਮਹਾਰਾਜ ਆਪਣੇ ਕੇਸਾਂ ਨੂੰ ਕੰਘਾ ਕਰ ਰਹੇ ਸੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਵਾਜ਼ ਮਾਰੀ ਤੇ ਪੀਰ ਬੁੱਧੂ ਸ਼ਾਹ ਮਹਾਰਾਜ ਦੀਆਂ ਚਰਨਾਂ 'ਚ ਆਇਆ। ਮਹਾਰਾਜ ਕਹਿੰਦੇ, ਸਾਨੂੰ ਪਤਾ ਪੁੱਤਾਂ ਦੀ ਪੀੜ ਬੜੀ ਡਾਢੀ ਹੈ, ਤੇਰੇ ਦੋ ਪੁੱਤ ਸ਼ਹੀਦ ਹੋਏ ਨੇ, ਕੀ ਮੰਗਣਾ ਚਾਹੁੰਦਾ ਹੈ? ਤੇ ਪੀਰ ਬੁੱਧੂ ਸ਼ਾਹ ਨੇ ਝੋਲੀ ਅੱਡ ਕੇ ਕਿਹਾ ਸੀ, ਮਹਾਰਾਜ ਪੁੱਤਾਂ ਦੀ ਕੁਰਬਾਨੀ ਦੀ ਖਾਤਰ ਤੁਹਾਡਾ ਪਵਿੱਤਰ ਕੰਘਾ, ਇਹਦੇ 'ਚ ਫਸੇ ਹੋਏ ਤੁਹਾਡੇ ਪਵਿੱਤਰ ਕੇਸ ਤੇ ਆਪਣੀ ਦਸਤਾਰ ਦਾ ਅੱਧਾ ਹਿੱਸਾ ਮੇਰੇ ਗਲ ਵਿੱਚ ਪਾ ਦਿਓ। ਇੱਥੋਂ ਸਰੋਪੇ ਦੀ ਸ਼ੁਰੂਆਤ ਹੋਈ ਹੈ। ਅੱਜ ਤਾਂ ਅਸੀਂ ਬੇਈਮਾਨੀਆਂ ਕਰਨ ਵਾਲੇ ਲੀਡਰਾਂ ਦੇ ਗਲਾਂ 'ਚ ਸਰੋਪੇ ਮਹਾਰਾਜ ਦੀ ਹਜ਼ੂਰੀ 'ਚ ਪਾਈ ਜਾਂਦੇ ਹਾਂ। ਪੁੱਤ ਵਾਰ ਕੇ ਸਰੋਪਾ ਲਿਆ ਗੁਰੂ ਗੋਬਿੰਦ ਸਿੰਘ ਦੇ ਘਰ ਚੋਂ, ਇਹ ਐਵੇਂ ਨਹੀਂ ਮਿਲਿਆ। ਇੱਕ ਦੋ ਚਾਰ ਦਸ ਮੀਟਰ ਦਾ ਕੱਪੜਾ ਨਹੀਂ, ਜਦੋਂ ਇੱਥੇ ਆ ਕੇ ਕੱਪੜਾ ਗਲ 'ਚ ਪੈਂਦਾ ਨਾ, ਇਹਦੀ ਬੜੀ ਵੱਡੀ ਅਹਿਮੀਅਤ ਹੈ। ਮਹਾਰਾਜ ਨੇ ਆਪਣਾ ਕੰਘਾ ਪਵਿੱਤਰ ਕੇਸ ਪੀਰ ਬੁੱਧੂ ਸ਼ਾਹ ਦੀ ਝੋਲੀ 'ਚ ਪਾਏ ਤੇ ਆਪਣੀ ਦਸਤਾਰ ਦਾ ਅੱਧਾ ਹਿੱਸਾ ਲਾਹ ਕੇ ਪੀਰ ਬੁੱਧੂ ਸ਼ਾਹ ਦੇ ਗਲ 'ਚ ਸਰੋਪਾ ਪਾਇਆ ਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਤਿਕਾਰ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇਹ ਬਖਸ਼ਿਸ਼ਾਂ ਲੈ ਕੇ ਨਾ ਜਦੋਂ ਪੀਰ ਬੁੱਧੂ ਸ਼ਾਹ ਤੁਰਨ ਲੱਗਾ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ, ਪੀਰ ਬਦਰਦੀਨਾ, ਜੇ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਆਪਣੇ ਘਰ 'ਚ ਲੈ ਕੇ ਚੱਲਿਆ ਹੈ ਨਾ, ਯਾਦ ਰੱਖ ਤੇਰੇ ਘਰ ਵਿੱਚ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਰਹੇਗੀ। ਬੜੇ ਦਿਨਾਂ ਤੋਂ ਬੀਬੀ ਨਸੀਰਾਂ ਉਡੀਕ ਰਹੀ ਸੀ, ਮੇਰੇ ਪੁੱਤ ਨਹੀਂ ਘਰ ਆਏ। ਜਦੋਂ ਕਾਫਲਾ ਆਉਂਦਾ ਵੇਖਿਆ, ਕਾਫਲਾ ਅੱਧਾ ਰਹਿ ਗਿਆ ਸੀ। ਜਦੋਂ ਤੱਕਿਆ ਮੇਰੇ ਪੁੱਤ ਕਿੱਥੇ ਨੇ, ਤੇ ਪੀਰ ਬੁੱਧੂ ਸ਼ਾਹ ਨੇ ਕਿਹਾ, ਤੇਰੇ ਦੋ ਪੁੱਤ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਵਾਸਤੇ ਵਾਰ ਦਿੱਤੇ ਨੇ। ਮਾਂ ਵਾਸਤੇ ਦੁੱਖ ਝੱਲਣਾ ਬੜਾ ਔਖਾ ਸੀ, ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਉੱਠੀ ਤੇ ਜਿਹੜੀਆਂ ਬਖਸ਼ਿਸ਼ਾਂ ਪੁੱਤ ਵਾਰ ਕੇ ਪੀਰ ਬੁੱਧੂ ਸ਼ਾਹ ਨੇ ਮਹਾਰਾਜ ਦੇ ਘਰ ਚੋਂ ਲਈਆਂ ਸੀ, ਉਹ ਨਸੀਰਾਂ ਦੀ ਝੋਲੀ 'ਚ ਪਾ ਕੇ ਆਖਿਆ, ਨਸੀਰਾਂ ਲੈ, ਜਦੋਂ ਪੁੱਤਾਂ ਦੀ ਯਾਦ ਆਵੇ ਗੁਰੂ ਗੋਬਿੰਦ ਸਿੰਘ ਦੀਆਂ ਬਖਸ਼ਿਸ਼ਾਂ ਨੂੰ ਆਪਣੇ ਮੱਥੇ ਨਾਲ ਲਾਈਂ, ਤੈਨੂੰ ਤੇਰੇ ਪੁੱਤ ਮਹਾਰਾਜ ਦੇ ਚਰਨਾਂ ਵਿੱਚ ਨਜ਼ਰ ਆਇਆ ਕਰਨਗੇ। ਸਮਾਂ ਆਇਆ ਇੱਕੀ ਮਾਰਚ ਸਤਾਰਾਂ ਸੌ ਪੰਜ ਈਸਵੀ ਦਾ, ਜਿਸ ਦਿਨ ਅਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਨੂੰ ਫੜ ਕੇ ਇੱਕ ਜੰਗਲ ਵਿੱਚ ਲੈ ਕੇ ਗਿਆ ਤੇ ਉਹਨੇ ਇੱਕ ਸ਼ਰਤ ਰੱਖੀ, ਪੀਰ ਬੁੱਧੂ ਸ਼ਾਹ, ਜਿਹੜੀਆਂ ਬਖਸ਼ਿਸ਼ਾਂ ਪੁੱਤ ਵਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਭੰਗਾਣੀ ਦੇ ਯੁੱਧ ਵਿੱਚ ਲਈਆਂ ਨੇ, ਉਹ ਬਖਸ਼ਿਸ਼ਾਂ ਮੇਰੇ ਪੈਰਾਂ 'ਚ ਰੱਖ ਦੇ, ਮੈਂ ਤੇਰੀ ਜ਼ਿੰਦਗੀ ਬਖਸ਼ ਦਿਆਂਗਾ। ਤੇ ਪੀਰ ਬੁੱਧੂ ਸ਼ਾਹ ਨੇ ਆਖਿਆ, ਅਸਮਾਨ ਖਾਂ, ਜਿਹੜੀਆਂ ਗੁਰੂ ਦੀਆਂ ਬਖਸ਼ਿਸ਼ਾਂ ਨੇ ਅੱਜ ਤੱਕ ਪੁੱਤਾਂ ਦੀ ਪੀੜ ਮਹਿਸੂਸ ਨਹੀਂ ਹੋਣ ਦਿੱਤੀ, ਮੈਂ ਮਰ ਜਾਵਾਂਗਾ ਪਰ ਗੁਰੂ ਗੋਬਿੰਦ ਸਿੰਘ ਦੀਆਂ ਬਖਸ਼ਿਸ਼ਾਂ ਕਦੇ ਵੀ ਤੇਰੇ ਪੈਰਾਂ ਵਿੱਚ।
ਨਹੀਂ ਰੱਖਾਂਗਾ। ਅਖੀਰ ਅਸਮਾਨ ਖਾਨ ਨੇ ਨਿੱਕੇ ਨਿੱਕੇ ਟੋਟੇ ਕਰਕੇ ਇੱਕੀ ਮਾਰਚ ਸਤਾਰਾਂ ਸੌ ਪੰਜ ਈਸਵੀ ਨੂੰ ਪੀਰ ਬੁੱਧੂ ਸ਼ਾਹ ਨੂੰ ਸ਼ਹੀਦ ਕੀਤਾ, ਪਰ ਉਹਨੇ ਗੁਰੂ ਦੀਆਂ ਬਖਸ਼ਿਸ਼ਾਂ ਕਦੇ ਵੀ ਜ਼ਾਲਮ ਦੇ ਪੈਰਾਂ 'ਚ ਨਹੀਂ ਰੱਖੀਆਂ। ਅੱਜ ਅਸੀਂ ਘਰਾਂ 'ਚੋਂ ਪੈਸੇ ਲੈ ਕੇ ਨਾਈਆਂ ਦੀਆਂ ਦੁਕਾਨਾਂ ਤੇ ਬਹਿ ਕੇ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਛੱਡ ਕੇ ਆ ਰਹੇ ਹਾਂ। ਆਓ ਜੇ ਅੱਜ ਉਹਨਾਂ ਮਰਦੀਵੜਿਆਂ ਨੂੰ ਚੇਤੇ ਕਰ ਰਹੇ ਹਾਂ, ਜੇ ਇੱਕ ਮੁਸਲਮਾਨ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਆਪਣੇ ਘਰ 'ਚ ਲਿਜਾ ਸਕਦਾ ਹੈ, ਅਸੀਂ ਤਾਂ ਪੈਦਾ ਹੀ ਇਸ ਘਰ ਵਿੱਚ ਹੋਏ ਹਾਂ। ਅੱਜ ਸਾਡੇ ਘਰਾਂ 'ਚੋਂ ਕਿਤੇ ਸਿੱਖੀ ਨਾ ਲੋਪ ਹੋ ਜਾਏ।